ਦੋ ਬੰਦੇ ਫੜੇ ਗਏ। ਇਹਦੇ 'ਚ ਕਹਾਣੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਦੁਕਾਨਾਂ ਸੀਗੀਆਂ, ਇੱਕ ਮਾਲਿਕ ਸੀਗਾ, ਉਹ ਤਿੰਨੋਂ ਉਹਨੇ ਕਿਰਾਏ ਤੇ ਦਿੱਤੀ ਸੀਗੀਆਂ। ਜਿਹੜੀ ਸੈਂਟਰ 'ਚ ਦੁਕਾਨ ਸੀਗੀ, ਉਹ ਜਿਹੜਾ ਬੰਦਾ ਹਰਦੋਈ ਦਾ ਰਹਿਣ ਵਾਲਾ, ਉਹ ਚਲਾ ਰਿਹਾ ਸੀਗਾ। ਉਹਦਾ ਹੀ ਸੱਕਾ ਭਤੀਜਾ, ਜਿਹੜਾ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹਨੂੰ ਉਹ ਹਿੱਸਾ ਵੀ ਦਿੰਦਾ ਸੀਗਾ, ਉਹਨੇ ਆਪਣੀ ਵੱਖਰੀ ਅਟੈਚੀਆਂ ਦੀ ਤੇ ਬੈਗਸ ਦੀ ਦੁਕਾਨ ਕਰ ਲਈ ਸੀਗੀ 50 ਮੀਟਰ ਦੇ ਰੇਡੀਅਸ 'ਚ। ਉਹਨੇ ਤੇ ਉਹਦੇ ਦੋਸਤ ਨੇ, ਉਹਦਾ ਦੋਸਤ ਜਿਹੜਾ ਹੈ ਉਹਦਾ ਆਮਿਰ ਨਾਮ ਹੈ ਤੇ ਸਹਾਰਨਪੁਰ ਦਾ ਰਹਿਣ ਵਾਲਾ ਹੈ। ਕ੍ਰਿਮੀਨਲ ਰਿਕਾਰਡ ਇਨ ਦੋਨਾਂ ਦਾ ਹੁਣ ਤੱਕ ਸਾਹਮਣੇ ਨਹੀਂ ਆਇਆ, ਲੇਕਿਨ ਉਹ ਆਪਾਂ ਯੂਪੀ ਤੋਂ ਪਤਾ ਕਰ ਰਹੇ ਹਾਂ। ਇਹਨਾਂ ਨੇ YouTube ਤੋਂ ਸਿੱਖ ਕੇ ਇਹ ਬਲਾਸਟ ਕਰਨਾ ਸੀਗਾ, ਦੁਕਾਨ ਜਲਾਣੀ ਸੀਗੀ, ਜਿਸ ਕਰਕੇ ਇਹਨਾਂ ਦਾ ਬਿਜ਼ਨਸ ਠੱਪ ਹੋ ਜਾਏ। 20 ਤਰੀਕ ਨੂੰ ਇੱਕ ਦੁਕਾਨ ਤੇ ਇੱਕ ਬੰਦਾ ਇੱਕ ਪੈਕੇਟ ਰੱਖ ਕੇ ਗਿਆ ਸੀਗਾ ਜੀ। ਜਦੋਂ ਪੈਕੇਟ ਲੈਣ ਨਹੀਂ ਆਇਆ ਵਾਪਸ, 24 ਤਰੀਕ ਨੂੰ ਇਹ ਜਿਹੜਾ ਦੁਕਾਨ ਚਲਾ ਰਿਹਾ ਸੀਗਾ, ਦੁਕਾਨ ਜਿਹੜੀ ਸੀਗੀ ਉਹ ਬੈਗਸ ਤੇ ਅਟੈਚੀਆਂ ਦੀ ਦੁਕਾਨ ਸੀਗੀ। ਉਹਨੂੰ ਪੈਟਰੋਲ ਦੀ ਬਦਬੂ ਆਈ। ਉਹਨੇ ਆਪਣੀ ਜਿਹੜੀ ਸ਼ਾਪਕੀਪਰ ਐਸੋਸੀਏਸ਼ਨ ਹੈ, ਉਹਨਾਂ ਨੂੰ ਬੁਲਾਇਆ। ਕੱਲ ਰਾਤ ਦੀ ਗੱਲ ਹੈ ਇਹ। ਉਹਨਾਂ ਨੇ ਇਹ ਪੈਕੇਟ ਉਠਾ ਕੇ ਬਾਹਰ ਰੱਖਿਆ, ਪੀਸੀਆਰ ਨੂੰ ਬੁਲਾ ਲਿਆ। ਸਵੇਰ ਤੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ। ਡੀਸੀਪੀ ਸਿਟੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਗਏ ਜੀ। ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਜਦ ਪੈਕੇਟ ਨੂੰ ਖੋਲ੍ਹਿਆ ਗਿਆ ਤੇ ਅੰਦਰ ਪੈਟਰੋਲ, 9-10 ਲੀਟਰ ਪੈਟਰੋਲ, ਇੱਕ ਆਈਈਡੀ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀਗੀ, ਜਿਹਦੇ 'ਚ ਇੱਕ ਮੋਟਰ ਵੀ ਸੀਗੀ, ਖਿਲੌਣੇ ਦੀ ਮੋਟਰ, ਟਾਈਮਰ, ਪਾਊਡਰ, ਇੱਕ ਪਾਊਡਰ ਵੀ ਸੀਗਾ ਜੀ, ਤੇ ਬੈਟਰੀ, ਮਾਚਿਸ ਦੀ ਤੀਲੀਆਂ, ਇਹ ਸਾਰੀ ਚੀਜ਼ਾਂ ਮਿਲੀਆਂ ਸੀਗੀਆਂ। ਕਰਦੇ ਕਰਦੇ ਸਾਰੀ ਟੀਮ ਵੱਖਰੀ ਵੱਖਰੀ ਰਿਸਪੌਂਸਿਬਿਲਿਟੀ ਦਿੱਤੀ ਗਈ ਤੇ ਦੋ ਬੰਦੇ ਫੜੇ ਗਏ। ਇਹਦੇ 'ਚ ਕਹਾਣੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਦੁਕਾਨਾਂ ਸੀਗੀਆਂ, ਇੱਕ ਮਾਲਿਕ ਸੀਗਾ, ਉਹ ਤਿੰਨੋਂ ਉਹਨੇ ਕਿਰਾਏ ਤੇ ਦਿੱਤੀ ਸੀਗੀਆਂ। ਜਿਹੜੀ ਸੈਂਟਰ 'ਚ ਦੁਕਾਨ ਸੀਗੀ, ਉਹ ਜਿਹੜਾ ਬੰਦਾ ਹਰਦੋਈ ਦਾ ਰਹਿਣ ਵਾਲਾ, ਉਹ ਚਲਾ ਰਿਹਾ ਸੀਗਾ। ਉਹਦਾ ਹੀ ਸੱਕਾ ਭਤੀਜਾ, ਜਿਹੜਾ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹਨੂੰ ਉਹ ਹਿੱਸਾ ਵੀ ਦਿੰਦਾ ਸੀਗਾ, ਉਹਨੇ ਆਪਣੀ ਵੱਖਰੀ ਅਟੈਚੀਆਂ ਦੀ ਤੇ ਬੈਗਸ ਦੀ ਦੁਕਾਨ ਕਰ ਲਈ ਸੀਗੀ 50 ਮੀਟਰ ਦੇ ਰੇਡੀਅਸ 'ਚ। ਉਹਨੇ ਤੇ ਉਹਦੇ ਦੋਸਤ ਨੇ, ਉਹਦਾ ਦੋਸਤ ਜਿਹੜਾ ਹੈ ਉਹਦਾ ਆਮਿਰ ਨਾਮ ਹੈ ਤੇ ਸਹਾਰਨਪੁਰ ਦਾ ਰਹਿਣ ਵਾਲਾ ਹੈ। ਕ੍ਰਿਮੀਨਲ ਰਿਕਾਰਡ ਇਨ ਦੋਨਾਂ ਦਾ ਹੁਣ ਤੱਕ ਸਾਹਮਣੇ ਨਹੀਂ ਆਇਆ, ਲੇਕਿਨ ਉਹ ਆਪਾਂ ਯੂਪੀ ਤੋਂ ਪਤਾ ਕਰ ਰਹੇ ਹਾਂ। ਇਹਨਾਂ ਨੇ YouTube ਤੋਂ ਸਿੱਖ ਕੇ ਇਹ ਬਲਾਸਟ ਕਰਨਾ ਸੀਗਾ, ਦੁਕਾਨ ਜਲਾਣੀ ਸੀਗੀ, ਜਿਸ ਕਰਕੇ ਇਹਨਾਂ ਦਾ ਬਿਜ਼ਨਸ ਠੱਪ ਹੋ ਜਾਏ ਤੇ ਇਹਨਾਂ ਦਾ ਬਿਜ਼ਨਸ ਜਿਹੜਾ ਸੇਮ ਬਿਜ਼ਨਸ ਹੈ, ਉਹ ਫਲਰਿਸ਼ ਰਹੇ।
ਸਰ, ਭਤੀਜੇ ਨੇ ਚਾਚੇ ਦੀ ਦੁਕਾਨ ਤੇ ਕਿਉਂ ਰੱਖਿਆ? ਕਾਰਨ ਇਹੀ ਸੀ ਵੀ ਇਕੱਠੇ ਕੰਮ ਕਰਦੇ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਦੀ ਦੁਕਾਨ ਬੰਦ ਕਰਾਉਣੀ ਚਾਹੁੰਦੇ?
ਨਹੀਂ, ਪਹਿਲਾਂ ਇਕੱਠੇ ਕਰਦੇ ਸੀਗੇ। ਜਿਹੜਾ ਚਾਚਾ ਸੀਗਾ, ਉਹਨੇ ਹੀ ਇਹਨੂੰ ਰੱਖਿਆ ਸੀਗਾ, ਹਿੱਸਾ ਵੀ ਦਿੰਦਾ ਸੀਗਾ। ਫਿਰ ਇਵੈਂਚੁਅਲੀ ਇਹਨੇ ਆਪਣੀ ਵੱਖਰੀ ਦੁਕਾਨ ਕਰ ਲਈ, ਜਿਹੜਾ ਭਤੀਜਾ ਹੈ।
ਆਊਟ ਆਫ ਜੈਲਸੀ ਕਿ ਇਹਦੀ ਦੁਕਾਨ ਅਗਰ ਬੰਦ ਹੋ ਜਾਏਗੀ, ਮੇਰਾ ਵੀ ਉਹੀ ਬਿਜ਼ਨਸ ਹੈ ਤੇ ਗ੍ਰਾਹਕ ਮੇਰੇ ਕੋਲ ਆਏਂਗੇ।
ਤੇ ਸਰ, ਸ਼ੱਕ ਕਿੱਦਾਂ ਹੋਇਆ ਇਹਨਾਂ ਤੇ?
सर, शक पुलिस को कैसे इस पर पड़ा कि ये इस तरह?
ਦੇਖੋ, ਕੁਝ ਟ੍ਰੇਡ ਕਰਾਫਟ ਜਿਹੜੇ ਹੁੰਦੇ ਨੇ, ਉਹ ਟ੍ਰੇਡ ਕਰਾਫਟ ਨਹੀਂ ਕਰ ਪਾਉਂਦੇ ਜੀ, ਬਟ ਆ ਦੋਨੋਂ ਬੰਦੇ ਗ੍ਰਿਫਤਾਰ ਹੋ ਗਏ ਹੈ। ਟ੍ਰੇਸਸ ਮਿਲੇ, ਤਾਰਾਂ ਤੂਰਾਂ ਮਿਲੀਆਂ ਜੀ। ਜਿਹੜੇ ਕੱਪੜੇ ਪਾ ਕੇ ਗਿਆ ਸੀਗਾ, ਜਿਹੜੇ ਵੀ ਕੱਪੜੇ ਪਾ ਕੇ ਗਿਆ, ਉਹ ਵੀ ਬਰਾਮਦ ਹੋ ਗਏ ਜੀ, ਜਿਹੜੀ ਸੀਸੀਟੀਵੀ ਫੁਟੇਜ ਆਈ ਹੈ। The case has been traced within 12 hours.
sir, इसने अपने घर पे बनाया था या कि अलग से जगह ली?
ਆਪਣੇ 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 ਘਰ ਤੇ।
ਸਰ, ਜਿਹੜਾ ਭਤੀਜਾ ਇਹਨੇ ਕਿਸੇ ਨੂੰ ਭੇਜਿਆ ਸੀਗਾ ਜਾਂ ਆਪ ਵੀ ਨਾਲ ਆਇਆ ਸੀਗਾ?
ਇਹਨੇ ਕਿਸੇ ਨੂੰ ਭੇਜਿਆ ਸੀਗਾ ਨਾ, ਦੱਸਦਾ ਰਿਹਾ ਆਮਿਰ ਜਿਹੜਾ ਹੈ ਇਹਦਾ ਦੋਸਤ।
सर, पकड़े गए दोनों युवकों का नाम क्या है?
ਦੋਨੋਂ ਪੜੇ। ਇੱਕ ਆ ਆਮਿਰ ਹੈ ਜੀ, ਇੱਕ ਆ ਸੋਨੂ ਹੈ।
ਸਰ, ਦੋਨਾਂ ਦਾ ਉਮਰ ਕਿੰਨੀ ਹੈ ਦੋਨਾਂ ਦੀ?
ये कहाँ के रहने वाले दोनों?
ਉਮਰ ਸੋਨੂ ਦੀ ਹੈ 19 ਸਾਲ, ਇਹ ਹਰਦੋਈ ਦਾ ਰਹਿਣ ਵਾਲਾ ਹੈ ਤੇ ਜਿਹੜਾ ਆਮਿਰ ਹੈ, ਇਹਦੀ ਉਮਰ ਹੈ 25-26 ਸਾਲ, ਇਹ ਸਹਾਰਨਪੁਰ ਦਾ ਰਹਿਣ ਵਾਲਾ ਹੈ।
ਤੇ ਸਰ, ਪੜ੍ਹੇ ਲਿਖੇ ਕਿੰਨਾ ਨੇ ਦੋਨੋਂ?
ਇੱਕ ਤਾਂ ਅਨਪੜ੍ਹ ਹੈ ਜੀ, ਜਿਹੜਾ 19 ਸਾਲ ਵਾਲਾ ਹੈ ਜੀ, ਦੂਜਾ ਜਿਹੜਾ ਹੈ ਉਹ ਪੰਜਵੀਂ ਕਲਾਸ ਤੱਕ ਪਾਇਆ।
ਸਰ, ਤੁਸੀਂ ਕਿਹਾ ਵੀ ਉਹਦੇ ਵਿੱਚ ਬੈਟਰੀ ਵੀ ਸੀਗਾ ਕਿ ਕਿਸ ਤਰ੍ਹਾਂ ਸੀਗੀਆਂ ਵਿੱਚ ਤਾਰਾਂ?
सर, ये सारा सामान
ਹਾਂ, ਜੁਆਇੰਟ ਸੀਗਾ, ਬਲਾਸਟ ਨਹੀਂ ਹੋ ਪਾਇਆ। ਰਾਤ ਦਾ ਟਾਈਮਰ ਜਿਹੜਾ ਸੀਗਾ 1 ਵਜੇ ਦਾ ਇਹਨਾਂ ਨੇ ਸੈੱਟ ਕੀਤਾ ਸੀਗਾ।
ਸਰ, ਜੇਕਰ ਕੱਲ ਰਾਤ ਦੀ ਗੱਲ ਕਰੀਏ ਤਾਂ ਐਸਐਚਓ ਸਾਹਿਬ ਨੇ ਕਿਹਾ ਸੀਗਾ ਵੀ ਅਜਿਹਾ ਕੁਝ ਨਹੀਂ ਹੈਗਾ।
ਦੇਖੋ, ਪਤਾ ਕੀ ਹੈ, ਇਸ਼ੂ ਇਹ ਹੁੰਦਾ ਹੈ ਕਿ ਜਦ ਤੱਕ ਫੈਕਚੁਅਲੀ ਕਰੈਕਟ ਨਾ ਹੋ, ਸਟੇਟਮੈਂਟ ਨਹੀਂ ਦੇਣੀ ਚਾਹੀਦੀ।
जी।
ਹੁਣ ਮੈਂ ਤੁਹਾਨੂੰ ਇੰਨਾ ਟਾਈਮ ਤੁਹਾਨੂੰ ਬਾਹਰ ਖੜੇ ਹੋ ਗਏ, ਹੁਣ ਫੈਕਚੁਅਲੀ ਕਰੈਕਟ ਸਟੇਟਮੈਂਟ ਜਿਹੜੀ ਹੈ ਉਹ ਤੁਹਾਨੂੰ ਮੁਹੱਈਆ ਕਰਵਾ ਰਹੇ ਹਾਂ। ਕ੍ਰਾਸ ਚੈੱਕ ਇੱਕ ਵਾਰ ਚੈੱਕ ਕੀਤਾ, ਦੂਜੀ ਵਾਰ, ਤੀਜੀ ਵਾਰ ਕੀਤਾ ਕਿ ਕ੍ਰਾਸ ਚੈੱਕ ਕਰਕੇ ਪਬਲਿਕ ਨੂੰ ਕੋਈ ਗਲਤ ਇਨਫੋਰਮੇਸ਼ਨ ਨਾ ਜਾਏ।
सर, ये योजना कब से बना रहे थे?
ये योजना कोई 25-30 दिन से बना रहे थे जी।
तो सर, जहाँ से सामान इन्होंने लिया है तो वो बंदे भी वेरीफाई किए जा रहे हैं कि
जी हाँ, वो वेरीफाइड हैं।
ਸਰ, ਇੱਕ ਆਖਰੀ ਸਵਾਲ ਹੈ, ਕਿੰਨਾ ਕੁ ਸਮਾਂ ਲੱਗਿਆ ਇਹਨਾਂ ਨੂੰ YouTube ਤੇ ਇਹ ਸਭ ਸਿੱਖਣ ਨੂੰ?
हाँ। 15-20 दिन लगे।
15-20 ਦਿਨ।
जी।